ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਚ ਹੋਵੋਗੇ। ਤੇ ਬਹੁਤ ਸਾਰੀ ਮੇਰੀ ਫਰੈਂਡਸ ਦੀ ਰਿਕੁਐਸਟ ਸੀਗੀ ਕਿ ਦੀਦੀ ਤੁਸੀਂ skin care routine ਪਾਇਆ ਕਰੋ, ਤੁਸੀਂ ਦੱਸਿਆ ਕਰੋ, tips ਦੱਸਿਆ ਕਰੋ ਸਾਨੂੰ। ਤਾਂ ਮੇਰਾ ਬਹੁਤ ਬਿਜੀ ਸ਼ਡਿਊਲ ਹੋਣ ਕਰਕੇ ਮੈਂ ਨਹੀਂ ਦੱਸ ਪਾਉਂਦੀ ਸੀ, ਬਟ ਹੁਣ ਮੈਂਨੇ ਕੋਸ਼ਿਸ਼ ਕੀਤੀ ਆ ਕਿ ਮੈਂ ਤੁਹਾਡੇ ਲਈ ਲੈ ਕੇ ਆਵਾਂ। ਇਹ ਆ ਮੇਰੀ ਫਸਟ video ਤੇ ਇਹਦੇ ਵਿੱਚ ਆਪਾਂ ਦੱਸਾਂਗੇ ਸਕਿਨ ਜਿਹੜੀ ਆਪਣੀ ਲੂਜ਼ ਹੋ ਜਾਂਦੀ ਆ, ਪਤਲੀ ਹੋ ਜਾਂਦੀ ਆ ਤੇ ਜਿਹੜੇ ਫੇਸ ਤੇ ਅਣਚਾਹੇ ਵਾਲ ਹੁੰਦੇ ਆ, ਉਹਨਾਂ ਬਾਰੇ ਅੱਜ ਦੀ ਆਪਣੀ ਇਹ video ਆ। ਤੇ ਤੁਸੀਂ ਆਪਣੀ video 'ਚ ਬਣੇ ਰਹੋ ਤੇ ਫੁੱਲ video ਨੂੰ ਵਾਚ ਕਰਿਓ ਤਾਂ ਕਿ ਤੁਹਾਡੀ ਸਕਿਨ ਦੇ ਲਈ ਇਹ video ਲਾਹੇਵੰਦ ਹੋ ਸਕੇ। ਤੇ ਉਹਦੇ ਲਈ ਮੈਂ ਤੁਹਾਨੂੰ ਦੱਸਦੀ ਆ ਮੈਂ ਤੁਹਾਡੇ ਲਈ ਕੀ ਲੈ ਕੇ ਆਈ ਆ। ਸਭ ਤੋਂ ਪਹਿਲਾਂ ਤਾਂ ਜਿਨ੍ਹਾਂ ਦੇ ਫੇਸ ਤੇ hair, ਇੱਥੇ ਅਣਚਾਹੇ ਵਾਲ ਹੁੰਦੇ ਆ, ਕਾਫੀ ਹੁੰਦੀ ਆ ਗਰੋਥ ਕਈਆਂ ਦੀ, ਫਿਰ ਉਹ ਦੇਖਣ 'ਚ ਵੀ ਨਹੀਂ ਵਧੀਆ ਲੱਗਦੇ। ਤਾਂ ਆਪਾਂ ਕਿਤੇ ਜਾਂਦੇ ਆ ਫੰਕਸ਼ਨ ਵਗੈਰਾ ਤੇ, ਤਾਂ ਫਿਰ ਆਪਾਂ ਗੁੱਡ ਨਹੀਂ ਫੀਲ ਕਰਦੇ। ਉਹਦੇ ਲਈ ਉਹਦੇ ਲਈ ਤੁਸੀਂ ਕਰ ਸਕਦੇ ਹੋ, ਇਹ ਹੈਗੀ ਆ ਐਲਮ, ਫਟਕੜੀ ਵੀ ਕਹਿੰਦੇ ਆ ਇਹਨੂੰ, ਐਲਮ ਵੀ ਕਹਿੰਦੇ ਆ। ਫਟਕੜੀ ਮਾਤਰ ਦਸ ਰੁਪਏ ਦੀ ਫਟਕੜੀ ਤੁਸੀਂ ਤੁਹਾਡੀ ਸਕਿਨ ਨੂੰ glowing ਬਣਾ ਸਕਦੀ ਹੈ, ਤੁਹਾਡੀ ਸਕਿਨ ਨੂੰ ਪਰਫੈਕਟ ਬਣਾ ਸਕਦੀ ਆ। ਤੇ ਜੇ ਤੁਹਾਡੇ ਇੱਥੇ ਅਨਹੇਅਰ ਵਾਲ ਹੈਗੇ ਆ, ਅਣਚਾਹੇ ਵਾਲ ਹੈਗੇ ਆ, ਤਾਂ ਤੁਸੀਂ ਇਹ ਵਾਲੀ ਫਟਕੜੀ ਨੂੰ ਗਰਮ ਪਾਣੀ ਦੇ ਵਿੱਚ ਡਿਪ ਕਰਨਾ। ਗਰਮ ਪਾਣੀ ਦੇ ਵਿੱਚ ਡਿਪ ਕਰਕੇ ਗਿੱਲੀ ਹੋ ਕੇ ਇਹ ਆਪਣੇ ਆਪ ਲੱਗਣ ਲੱਗ ਜੂਗੀ, ਜਿਵੇਂ ਕਿ ਲਿਕੁਇਡ ਜੇ ਬੇਸ ਦੇ ਵਾਂਗੂ। ਤਾਂ ਇਹਨੂੰ ਤੁਸੀਂ ਗਰਮ ਪਾਣੀ ਦੇ ਵਿੱਚ ਡਿਪ ਕਰਕੇ ਆਪਣੇ ਫੇਸ ਤੇ ਸਰਕੂਲਰ ਮੋਸ਼ਨ ਦੇ ਵਿੱਚ ਲਾਉਣੀ ਆ, ਜਿੱਥੇ ਜਿੱਥੇ ਤੁਹਾਡੇ hair ਆ, ਲਗਾ ਕੇ ਤੇ ਉਹਨੂੰ ਛੱਡ ਦੇਣਾ ਤੁਸੀਂ। ਛੱਡਣ ਤੋਂ ਬਾਅਦ ਜਦੋਂ ਸੁੱਕ ਜੇ ਤਾਂ ਫਿਰ ਉਹਨੂੰ ਹਲਕੇ ਹੱਥਾਂ ਦੇ ਨਾਲ, ਜਿਵੇਂ ਹੁਣ ਤਾਂ ਵਿੰਟਰਸ ਚੱਲ ਰਹੀਆਂ, ਨਾਰਮਲ ਪਾਣੀ ਹੀ ਤੁਸੀਂ ਯੂਜ਼ ਕਰ ਸਕਦੇ ਹੋ, ਗਰਮ ਨਹੀਂ ਕਰਨਾਗਾ। ਠੀਕ ਠੀਕ ਜਿਹਾ ਪਾਣੀ ਨਾਰਮਲ ਹੋਵੇ, ਗੁਨਗੁਨਾ ਪਾਣੀ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਪਾਣੀ ਨੂੰ ਲੈ ਕੇ ਆਪਣੇ ਹੱਥ ਡਿਪ ਕਰਕੇ ਗਿੱਲੇ ਕਰਕੇ ਤਾਂ ਤੁਸੀਂ ਆਪੋਜ਼ਿਟ ਡਾਇਰੈਕਸ਼ਨ ਦੇ ਵਿੱਚ ਇੱਥੇ ਇੱਥੇ ਜਿੱਥੇ ਜਿੱਥੇ ਤੁਸੀਂ ਇਹ ਲਗਾਈ ਹੈ ਆਪਣੇ ਹੇਅਰਸ ਦੇ ਉੱਪਰ, ਉੱਥੇ ਤੁਸੀਂ ਉਹਨੂੰ ਮਸਾਜ ਕਰ ਸਕਦੇ ਹੋ ਸੌਫਟ ਸੌਫਟ ਹੱਥਾਂ ਦੇ ਨਾਲ। ਤੇ ਤੁਸੀਂ ਇਹਨੂੰ ਵੀਕ ਦੇ ਵਿੱਚ ਤਿੰਨ ਤੋਂ ਚਾਰ ਵਾਰ ਯੂਜ਼ ਕਰ ਸਕਦੇ ਹੋ। ਬਟ ਇਹ ਸਕਿਨ ਨੂੰ ਡਰਾਈ ਕਰਦੀ ਆ, ਸਕਿਨ ਨੂੰ ਡਰਾਈ ਕਰਦੀ ਆ। ਇਸ ਦੇ ਲਈ ਜਦੋਂ ਹੀ ਆਪਾਂ ਇਹਨੂੰ ਯੂਜ਼ ਕਰਨਾ, ਉਦੋਂ ਆਪਾਂ ਨਾਲ ਦੀ ਨਾਲ ਉਦੋਂ ਬਾਅਦ ਸਕਿਨ ਨੂੰ, ਫੇਸ ਨੂੰ ਵਾਸ਼ ਕਰਕੇ ਨਾਲ ਦੀ ਨਾਲ ਆਪਾਂ ਸਕਿਨ ਤੇ ਮੋਇਸਚਰਾਈਜ਼ਰ ਲਗਾਉਣਾ। ਜੋ ਵੀ ਤੁਸੀਂ ਮੋਇਸਚਰਾਈਜ਼ਰ ਯੂਜ਼ ਕਰ ਰਹੇ ਹੋ, ਜੋ ਵੀ ਤੁਸੀਂ ਸਨਸਕਰੀਨ ਯੂਜ਼ ਕਰ ਰਹੇ ਹੋ, ਉਹ ਤੁਸੀਂ ਆਪਣੇ ਫੇਸ ਤੇ ਉਦੋਂ ਹੀ ਲਗਾ ਲੈਣਾ, ਫੇਸ ਨੂੰ ਵਾਸ਼ ਕਰਕੇ ਤੇ ਸੌਫਟ ਹੱਥਾਂ ਨਾਲ ਟਾਵਲ ਨਾਲ ਡਰਾਈ ਕਰਕੇ। ਠੀਕ ਹੈ ਜੀ। ਇਹ ਤਾਂ ਹੈਗੇ ਤੁਹਾਡੇ ਅਨ ਜਿਹੜੇ ਵਾਲਾਂ ਵਾਸਤੇ ਆ। ਇਹ ਵਾਲਾਂ ਨੂੰ ਜੇ ਤੁਹਾਡੀ ਸਕਿਨ ਲੂਜ਼ ਹੋ ਰਹੀ ਆ, ਪਤਲੀ ਹੋ ਰਹੀ ਆ, ਢਿੱਲੀ ਹੋ ਰਹੀ ਆ, ਤਾਂ ਤੁਸੀਂ ਆ ਜਿਹੜੀ ਪਰਤ ਹੁੰਦੀ ਆ ਆਪਣੀ ਆਈਜ਼ ਦੇ ਨੀਚੇ ਵਾਲੀ, ਇਹ ਬਹੁਤ ਹੀ ਜ਼ਿਆਦਾ ਪਤਲੀ ਹੁੰਦੀ ਹੈ, ਇੱਥੇ ਨਹੀਂ ਲਗਾਉਣਾ। ਜਿਹੜਾ ਇੱਥੋਂ ਆਹ ਵਾਲਾ ਪਾਰਟ, ਇੱਥੋਂ ਸਟਾਰਟ ਕਰਕੇ ਤੁਸੀਂ ਫਿਰ ਇਹੀ ਫਟਕੜੀ ਨੂੰ ਠੰਡੇ ਪਾਣੀ ਦੇ ਵਿੱਚ, ਠੰਡੇ ਪਾਣੀ 'ਚ ਡਿਪ ਕਰਕੇ ਫਿਰ ਤੁਸੀਂ ਲਗਾ ਸਕਦੇ ਹੋ। ਤੁਸੀਂ ਇਹ ਮਾਰਨਿੰਗ ਵੀ ਕਰ ਸਕਦੇ ਹੋ, ਤੁਸੀਂ ਇਹ ਨਾਈਟ 'ਚ ਵੀ ਕਰ ਸਕਦੇ ਹੋ, ਬਟ ਆਪਾਂ ਜ਼ਿਆਦਾ ਟਾਈਮ ਲਗਾ ਕੇ ਨਹੀਂ ਰੱਖਣੀ। ਜੇ ਆਪਾਂ ਠੰਡੇ ਪਾਣੀ ਵਿੱਚ ਵਿੱਚ ਵੀ ਕਰਨੀ ਹੈ ਤਾਂ ਵੀ ਆਪਾਂ ਇਹਦੀ ਸੁੱਕਣ ਦੀ ਵੇਟ ਤੇ ਨਾਲ ਦੀ ਨਾਲ ਇਹਨੂੰ ਵਾਸ਼ ਕਰ ਦੇਣਾ। ਅਗਰ ਆਪਾਂ ਵਾਲਾਂ ਵਾਸਤੇ ਗਰਮ ਪਾਣੀ ਦੇ ਵਿੱਚ ਵੀ ਲਗਾ ਰਹੇ ਹਾਂ ਤਾਂ ਵੀ ਆਪਾਂ ਨੇ ਵੀ ਇਹਨੂੰ ਜਦੋਂ ਇਹ ਸੁੱਕ ਗਈ ਨਾਲ ਦੀ ਨਾਲ ਵਾਸ਼ ਕਰ ਦੇਣਾ ਗਾ। ਮਤਲਬ ਜੇ ਤੁਸੀਂ ਵਾਲਾਂ ਵਾਲਾ ਤਾਂ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਜੇ ਤੁਹਾਡੇ ਵਾਲ ਕਮ ਕਰਨੇ ਆ, ਅਨਵਾਂਟਡ ਹੇਅਰਸ ਖਤਮ ਕਰਨੇ ਆ ਜਿਹੜੇ ਐਵੇਂ ਹੋ ਜਾਂਦੇ ਆ ਇਹ ਉਹ, ਜਾਂ ਕਈਆਂ ਦੀ ਵੈਸੇ ਹੀ ਗਰੋਥ ਜ਼ਿਆਦਾ ਹੁੰਦੀ ਆ, ਤਾਂ ਗਰਮ ਪਾਣੀ ਦੇ ਵਿੱਚ ਲਗਾਓ, ਤੇ ਜੇ ਤੁਸੀਂ ਸਕਿਨ ਨੂੰ ਟਾਈਟ ਕਰਨਾ ਤਾਂ ਠੰਡੇ ਪਾਣੀ ਦੇ ਵਿੱਚ ਲਗਾਓ। ਸਕਿਨ ਦੇ ਨਾਲ ਨਾਲ ਇਹ ਤੁਹਾਡੇ ਜਿਹੜੇ ਸਕਿਨ ਤੇ ਜਿਵੇਂ ਕਹਿ ਲਓ ਕਿ ਦਾਗ ਧੱਬੇ ਹੁੰਦੇ ਆ ਹਲਕੇ ਫੁਲਕੇ ਤੇ ਅਨਈਵਨ ਜਿਹੀ ਟੋਨ ਹੋਈ ਹੁੰਦੀ ਆ ਸਕਿਨ ਦੀ, ਉਹਨੂੰ ਵੀ ਠੀਕ ਕਰਦੀ ਆ। ਉਹਦੇ ਲਈ ਵੀ ਤੁਸੀਂ ਇਹ ਲਗਾ ਸਕਦੇ ਹੋ ਠੰਡੇ ਪਾਣੀ ਦੇ ਵਿੱਚ। ਤੇ ਜਦੋਂ ਵੀ ਲਗਾਉਣੀ ਆ ਠੰਡੇ ਜਾਂ ਗਰਮ ਪਾਣੀ ਦੇ ਵਿੱਚ, ਉਦੋਂ ਬਾਅਦ ਫੇਸ ਨੂੰ ਵਾਸ਼ ਕਰਕੇ ਨਾਲ ਦੀ ਨਾਲ ਸਕਿਨ ਤੇ ਮੋਇਸਚਰਾਈਜ਼ਰ ਜਾਂ ਫਿਰ ਸਨਸਕਰੀਨ ਜ਼ਰੂਰ ਲਗਾਉਣੀ ਆ। ਤੇ ਤੁਹਾਨੂੰ ਮੇਰਾ ਇਹ ਦਸ ਰੁਪਏ ਵਾਲਾ ਨੁਸਖਾ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ। ਉਹਦੇ ਨਾਲ ਤੁਹਾਡੀਆਂ ਝੁਰੜੀਆਂ ਖਤਮ ਹੋ ਜਾਣਗੀਆਂ, ਤੁਹਾਡੀਆਂ blemishes ਖਤਮ ਹੋ ਜਾਣਗੀਆਂ ਤੇ ਤੁਹਾਡੇ hair remove ਹੋ ਜਾਣਗੇ ਫੇਸ ਤੋਂ। ਪਰ ਇਹ ਜਿਹੜੇ ਦੇਸੀ ਇਲਾਜ ਹੁੰਦੇ ਆ, ਇਹਨਾਂ ਤੇ ਥੋੜ੍ਹਾ ਜਿਹਾ ਟਾਈਮ ਤਾਂ ਲੱਗਦਾ ਹੀ ਆ, ਇਸ ਕਰਕੇ ਪੇਸ਼ੈਂਸ ਰੱਖ ਕੇ ਤੁਸੀਂ ਇਹ ਕੰਮ ਕਰਿਓ ਤਾਂ ਤੁਹਾਨੂੰ ਹੰਡਰਡ ਪਰਸੈਂਟ ਹੰਡਰਡ ਪਰਸੈਂਟ ਰਿਜ਼ਲਟ ਜ਼ਰੂਰ ਮਿਲੂਗਾ। ਤੇ ਜੇ ਤੁਸੀਂ ਮੈਨੂੰ ਦੱਸ ਸਕਦੇ ਹੋ ਕਮੈਂਟਾਂ ਦੇ ਵਿੱਚ ਕਿੱਦਾਂ ਦੀਆਂ videos ਚਾਹੀਦੀਆਂ, ਕਿਹਦੇ ਰਿਲੇਟਡ ਚਾਹੀਦੀਆਂ, ਤਾਂ ਫਿਰ ਮੈਂ ਨੈਕਸਟ ਉਹਦੇ ਵਾਸਤੇ ਤੁਹਾਡੇ ਲਈ ਜ਼ਰੂਰ ਲੈ ਕੇ ਆਉਂਗੀ ਟਿਪ, ਜ਼ਰੂਰ ਦੱਸੂੰਗੀ ਉਹਦਾ ਨੁਸਖਾ ਵੀ ਤੁਸੀਂ ਉਹਦੇ ਲਈ ਇਹ ਯੂਜ਼ ਕਰ ਸਕਦੇ ਹੋ, ਉਹਦੇ ਲਈ ਇਹ ਯੂਜ਼ ਕਰਦੇ ਆ। ਉਹਦੇ ਲਈ ਤੁਹਾਨੂੰ video ਨੂੰ ਫੁੱਲ ਵਾਚ ਕਰਨਾ ਪਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। ਓਕੇ ਜੀ, ਬਾਏ ਬਾਏ, ਫਿਰ ਮਿਲਦੇ ਆ ਨਵੀਂ ਤੇ ਘੈਂਟ ਜਿਹੀ video ਦੇ ਨਾਲ।